ਇਹ ਫੈਕਟਰੀ ਦੀ ਗੱਡੀ ਹੈ ਜੀ। ਦੇਖੋ, ਮੁਲਾਜ਼ਮਾਂ ਨੇ ਸਟ੍ਰਾਈਕ ਕੀਤੀ ਹੋਈ ਹੈ ਤੇ ਆ ਦਿਹਾੜੀ ਤੇ ਕੰਮ ਲਿੱਤਾ ਜਾ ਰਿਹਾ ਹੈ। ਇਹਨੇ ਇਹ ਬਈਆਂ ਦੀ ਦੇਖੋ ਗੱਡੀ ਭਰੀ ਹੋਈ ਹੈ ਇਹਨਾਂ ਨੇ। ਆਪਾਂ ਇਹਨਾਂ ਨੂੰ ਕੁਝ ਨਹੀਂ ਕਹਿਣਾ, ਸਿਰਫ ਸਵਾਲ ਪੁੱਛਣੇ ਆ। भैया, कितना दिहाड़ी मिल रहा है आपको?
सात सौ दिया सर।
हैं? सात सौ? झूठ बोल रहे हो। और क्या मिल रहा है? रोटी, खाना सब कुछ मिल रहा है। ਲੋ ਜੀ, ਚਲੋ ਆਪਾਂ ਸੱਤ ਸੌ ਦੇ ਹਿਸਾਬ ਨਾਲ ਵੀ ਲਾ ਲੈਨੇ ਆ ਜੀ। ਸੱਤ ਸੌ ਦੇ ਹਿਸਾਬ ਨਾਲ ਵੀ ਇੱਕੀ ਹਜ਼ਾਰ ਰੁਪਏ ਬਣਦੇ ਆ। ਇਹ ਆਪਾਂ ਕਿਸੇ ਦੀ ਪੱਖਪਾਤ ਨਹੀਂ ਕਰਦੇ ਪਏ। ਆ ਵਿਚਾਰੇ ਇਹ ਮੁਲਾਜ਼ਮ ਹੈਗੇ ਆ ਜਿਨ੍ਹਾਂ ਨੇ ਸਟ੍ਰਾਈਕ ਕੀਤੀ ਹੋਈ ਹੈ। ਦੇਖੋ, ਆ ਇੱਥੇ ਖੜੇ ਆ, ਇਹਨਾਂ ਨੇ ਸਟ੍ਰਾਈਕ ਕੀਤੀ ਹੋਈ ਹੈ। ਅੱਸੀ ਪਚਾਸੀ ਮੁਲਾਜ਼ਮ ਉੱਥੇ ਧਰਨੇ ਤੇ ਬੈਠੇ ਆ। ਇਹਨਾਂ ਨੂੰ ਡੇਲੀ ਦੇਖੋ ਸੱਤ ਸੌ ਰੁਪਇਆ ਦਿੰਦੇ ਪਏ ਆ। ਹਾਂ ਬਾਈ, ਦਿੰਦੇ ਪਏ ਆ ਕਿ ਨਹੀਂ ਦਿੰਦੇ ਪਏ ਆ? ਆਹ ਦੇਖ ਲਓ, ਦੇਖੋ ਇਹਨਾਂ ਨੂੰ ਰੋਟੀ ਵੀ ਮਿਲਦੀ ਪਈ ਹੈ, ਪੈਸੇ ਮਿਲਦੇ ਪਏ ਆ, ਹੋਰ ਵੀ ਬਥੇਰੀ ਇਹਨਾਂ ਨੂੰ ਐਸ਼ ਕਰਾਈ ਜਾ ਰਹੀ ਹੈ, ਪਰ ਇਹਨਾਂ ਮੁਲਾਜ਼ਮਾਂ ਨਾਲ ਧੱਕਾ ਕਿਉਂ? ਇੱਕੀ ਹਜ਼ਾਰ ਰੁਪਏ ਇਹਨਾਂ ਨੂੰ। ਇਹ ਬਿਹਾਰੀ ਹੈਗੇ ਆ, ਯੂਪੀ ਦੇ, ਜਿੱਥੋਂ ਵੀ ਆਏ ਹੋਏ ਆ ਜੀ, ਮੈਨੂੰ ਨਹੀਂ ਪਤਾ, ਇਹਨਾਂ ਤੋਂ ਦਿਹਾੜੀ ਤੇ ਕੰਮ ਕਰਾਇਆ ਜਾ ਰਿਹਾ। ਆ ਦੇਖੋ, ਗੱਡੀ ਪੂਰੀ ਫੁੱਲ ਹੈਗੀ ਹੈ, ਡੇਲੀ ਦਿਹਾੜੀ ਦਿੰਦੇ ਆ। ਹੈਲੋ, ਪੈਸਾ ਡੇਲੀ ਮਿਲਦਾ ਹੈ? हाँ, अभी लेके आए हो? दिखाओ, पैसा दिखाओ, पैसा दिखाओ।
हम तो दो सौ किसी आदमी।
हाँ, देखो, दिखाओ, दिखाओ, सात सौ रुपये दिखाओ।
सात सौ दिखाइए आप।
दिखाओ भाई।
दे दिया किसी से।
देखो दोस्तों, आ कोई नहीं, कोई नहीं भाई, दिखाओ, पैसा दिखाओ अपना अपना। ये देखो जी।
दो भाई हैं, दोनों भाई।
हाँ, ये देखो, कितना दिया आपका दो भाइयों का?
चौदह सौ।
ਚੌਦਾਂ ਸੌ ਰੁਪਏ। ਆ ਦੇਖ ਲਓ ਜੀ, ਦੇਖੋ, ਚੌਦਾਂ ਸੌ ਰੁਪਏ। ਆ ਦੇਖੋ, ਆ ਉਹ ਸਾਡੇ ਵਾਲੇ ਇਹਨਾਂ ਪੰਜਾਬੀਆਂ ਦਾ, ਇਹ ਦੇਖੋ ਵਿਚਾਰੇ ਸੱਚ ਬੋਲਦੇ ਪਏ ਆ। ਆ ਸਰੇਆਮ ਜਿਹੜੀ ਹੈਗੀ ਆ ਬਾਈ, ਦੇਖੋ, ਆ ਪੰਜਾਬੀਆਂ ਨਾਲ ਧੱਕਾ ਹੈ ਜੀ। ਦੇਖੋ, ਸੱਤ ਸੌ ਰੁਪਏ ਦੇ ਹਿਸਾਬ ਨਾਲ ਵੀ ਦੇਖੋ ਇੱਕੀ ਹਜ਼ਾਰ ਰੁਪਏ ਬਣਦੇ ਆ। ਬਿਹਾਰੀਆਂ ਨੂੰ ਪੈਸੇ ਦਿੱਤੇ ਜਾ ਰਹੇ ਹੈ ਤੇ ਪੰਜਾਬੀਆਂ ਨਾਲ ਧੱਕਾ ਕੀਤਾ ਜਾ ਰਿਹਾ। ਗੱਡੀ ਭਰੀ ਹੋਈ ਹੈ ਫੁੱਲ, ਤੁਹਾਡੇ ਸਾਹਮਣੇ ਆ ਜੀ, ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ। ਜਾਓ ਜੀ ਜਾਓ, ਤੁਸੀਂ ਜਾ ਸਕਦੇ ਹੋ ਸਰਦਾਰ ਜੀ, ਜਾਓ ਜਾਓ। ਆਪਾਂ ਇਹ ਲਾਈਵ ਬੋਲਿਆ, ਦੇਖੋ ਜੀ, ਕੋਈ ਝੂਠ ਨਹੀਂ, ਤੁਹਾਡੇ ਨਾਲ ਕੋਈ ਧੱਕਾ ਨਹੀਂ। ਸੱਤ ਸੌ ਰੁਪਏ ਆ, ਗੱਡੀ ਪੂਰੀ ਫੁੱਲ। ਆ ਦੇਖ ਲਓ ਜੀ, ਮੈਂ ਲਾਈਵ ਚਲਾਇਆ ਹੋਇਆ ਜੀ। ਸੱਤ ਸੌ ਰੁਪਏ ਦੇ ਹਿਸਾਬ ਨਾਲ ਆ ਗੱਡੀ ਦੇਖੋ, ਇੱਕ ਨਹੀਂ, ਪਤਾ ਨਹੀਂ ਦਿਨ ਦੇ ਵਿੱਚ ਕਿੰਨੀਆਂ ਗੱਡੀਆਂ ਇਹਨਾਂ ਬਈਆਂ ਦੀਆਂ ਇੱਥੇ ਆਂਦੀਆਂ ਨੇ। ਦਿਹਾੜੀ ਤੇ ਕੰਮ ਕਰਾਇਆ ਜਾ ਰਿਹਾ, ਇਹਨਾਂ ਨੂੰ ਸੱਤ ਸੌ ਰੁਪਏ ਦਿੱਤੇ ਜਾ ਰਹੇ ਹੈ ਤੇ ਆਪਣੇ ਪੰਜਾਬੀਆਂ ਨਾਲ ਧੱਕਾ। ਇਹ ਪੰਜਾਬੀ ਮੁੰਡਿਆਂ ਨਾਲ ਧੱਕਾ ਹੈ ਜੀ। ਇਹਨਾਂ ਨੂੰ ਬਾਰਾਂ ਹਜ਼ਾਰ ਰੁਪਏ, ਇਹਨਾਂ ਨੂੰ ਬਾਰਾਂ ਹਜ਼ਾਰ ਰੁਪਏ ਦੇ ਕੇ ਇਹਨਾਂ ਦਾ ਸ਼ੋਸ਼ਣ ਕੀਤਾ ਜਾ ਰਿਹਾ ਜੀ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਸੀ Headline ghanaur ਤੇ, ਮੈਂ ਪੱਤਰਕਾਰ ਸੁਸ਼ੀਲ ਸ਼ਰਮਾ।